Barnala Ludhiana national highway ਤੇ ਪਿੰਡ ਮਹਿਲ ਕਲਾਂ ਕੋਲੇ ਹੋਇਆ ਵੱਡਾ ਸੜਕੀ ਹਾਦਸਾ। ਇੱਟਾਂ ਦੇ ਨਾਲ ਭਰੀ ਟਰੈਕਟਰ ਟਰਾਲੀ ਕਾਰਨ ਵੱਡਾ ਸੜਕੀ ਹਾਦਸਾ ਹੋਇਆ। ਹਾਦਸੇ ਦੌਰਾਨ ਸਰਕਾਰੀ ਬੱਸ, ਘੋੜਾ ਟਰਾਲਾ, ਇੱਕ ਕਾਰ ਅਤੇ ਇੱਕ ਸਵਾਰੀਆਂ ਵਾਲਾ ਟੈਂਪੂ ਤੇ ਟਰੈਕਟਰ ਟਰਾਲੀ ਚਕਨਾਚੂਰ ਹੋ ਗਏ। ਇੱਕ ਲੜਕੀ ਦੀ ਮੌਤ ਹੋ ਗਈ ਹੈ, ਛੇ ਦੇ ਕਰੀਬ ਸਵਾਰੀਆਂ ਗੰਭੀਰ ਜ਼ਖਮੀ ਹੋਈਆਂ ਨੇ। ਧੁੰਦ ਅਤੇ ਤੇਜ਼ ਰਫ਼ਤਾਰ ਇਸ ਦਾ ਕਾਰਨ ਦੱਸਿਆ ਜਾ ਰਿਹਾ। ਹਾਦਸੇ ਦਾ ਕਾਰਨ ਮਹਿਲ ਕਲਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸੋ ਬਰਨਾਲਾ ਲੁਧਿਆਣਾ ਨੈਸ਼ਨਲ ਹਾਈਵੇ ਤੇ ਇਹ ਵੱਡਾ ਹਾਦਸਾ ਵਾਪਰਿਆ। ਪਿੰਡ ਮਹਿਲ ਕਲਾਂ ਦੇ ਕੋਲ ਇਹ ਵੱਡਾ ਸੜਕੀ ਹਾਦਸਾ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਹੈ ਤੇ ਕਈ ਲੋਕ ਜ਼ਖਮੀ ਹੋਏ ਨੇ। ਇੱਟਾਂ ਦੇ ਨਾਲ ਭਰੀ ਹੋਈ ਟਰੈਕਟਰ ਟਰਾਲੀ ਦੇ ਕਾਰਨ ਇਹ ਹਾਦਸਾ ਹੋਇਆ। ਧੁੰਦ ਅਤੇ ਤੇਜ਼ ਸਪੀਡ ਹੈ ਜਿਹੜੀ ਕਿ ਇਸ ਹਾਦਸੇ ਦਾ ਕਾਰਨ ਦੱਸੇ ਜਾ ਰਹੇ ਨੇ। ਫਿਲਹਾਲ ਪੁਲਿਸ ਹੈ ਜਿਹੜੀ ਕਿ ਮੌਕੇ ਤੇ ਪਹੁੰਚ ਕੇ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਹੋਇਆ ਸਰ, ਕਾਹਦਾ ਕਾਹਦਾ ਹਾਦਸਾ ਹੋਇਆ, ਕਿਵੇਂ ਹੋਇਆ ਸਰ?
ਅੱਜ ਸਵੇਰ ਕਰੀਬ ਪੌਣੇ ਕੁ ਨੌ, ਨੌ ਦੇ ਵਜੇ ਦੇ ਕਰੀਬ ਮਤਲਬ ਇੱਕ ਜਿਹੜਾ ਲਿੰਕ ਰੋਡ ਤੋਂ ਟਰੈਕਟਰ ਵਾਲੀ ਇੱਟਾਂ ਦਾ ਭਰਿਆ ਸੀ ਤੇ ਉਹ ਰੋਡ ਤੇ ਚੜ੍ਹਨ ਲੱਗਾ ਤੇ ਬਰ- ਬਰਨਾਲੇ ਸਾਈਡ ਤੋਂ ਰਾਏਕੋਟ ਜਾਂਦੇ ਨੂੰ ਜਿਹੜੀ ਰੋਡ ਤੇ ਇੱਕ ਉਹਦੇ ਵਿੱਚ ਉਹਨੂੰ ਬ- ਬਚਾਉਂਦੀ ਹੋਈ ਬੱਸ ਟਰੈਕਟਰ ਟਰਾਲੀ 'ਚ ਵੱਜੀ। ਉਹ ਬੱਸ ਦੇ ਨਾਲ ਹੀ ਬੈਕ ਸਾਈਡ ਤੋਂ ਪਿੱਛੋਂ ਵੱਡਾ ਟਰਾਲਾ ਬੱਸ ਦੇ ਵਿੱਚ ਵੱਜਾ, ਜਿਹਦੇ ਨਾਲ ਬੱਸ ਜੋ ਸਵਾਰੀ ਦੇ ਉਹਨਾਂ 'ਚ ਕਾਫੀ ਸੱਟਾਂ ਲੱਗੀਆਂ।
ਸਰ, ਕਿੰਨੇ ਜਣੇ ਦੀ ਮੌਤ ਹੈਗੀ ਹੈ?
ਉਹਦੇ 'ਚ ਹਾਲ ਦੀ ਘੜੀ ਜੋ ਪਤਾ ਲੱਗਿਆ ਵੀ ਇੱਕ ਲੇਡੀ ਦੀ ਡੈਥ ਹੋਈ ਹੈ, ਬਾਕੀ ਛੇ ਸੱਤ ਸਵਾਰੀਆਂ ਦੇ ਬੱਸ 'ਚ ਸਾਨੂੰ ਉਹਨਾਂ ਦੀ ਸੱਟਾਂ ਵੱਜੀ ਹੈ।
ਹੋਰ ਵੀ ਵਹੀਕਲ ਇਹ 'ਚ ਨੁਕਸਾਨੇ ਗਏ ਹੈਗੇ ਸਰ ਕੋਈ?
ਉਹਦੇ 'ਚ ਮੌਕੇ ਤੇ ਜੋ ਮਤਲਬ ਇੱਕ ਸਾਈਡ ਤੇ ਟੈਂਪੂ ਖੜਾ ਸੀ ਅ, ਦੂਜਾ ਜਿਹਨੂੰ ਆਪਾਂ ਪੰਜਾਬੀ 'ਚ ਘੜੂਕਾ ਕਹਿੰਦੇ ਨੇ, ਉਹਦੇ ਵਿੱਚ ਅ, ਉਹਦੇ 'ਚ ਵੀ ਸ- ਨੁਕਸਾਨ ਹੋਇਆ, ਇੱਕ ਗੱਡੀ ਵਾਲੇ ਦਾ ਨੁਕਸਾਨ ਹੋਇਆ।
ਸਰ, ਸਵਾਰੀਆਂ ਕਿੰਨੀਆਂ ਜ਼ਖਮੀ ਹੈਗੀਆਂ ਸਰ?
ਕਰੀਬ ਜੋ ਮੁੱਢਲੇ ਬਹੁਤ ਛੇ ਸੱਤ ਸਵਾਰੀਆਂ ਦਾ ਅ, ਪਤਾ ਲੱਗਾ, ਬਾਕੀ ਸਾਡਾ ਐਸਐਚਓ ਮੌਕੇ ਤੇ ਹਸਪੀਟਲ ਅਸੀਂ ਭੇਜਿਆ। ਜੋ ਮ- ਸਾਡੇ ਅਸੀਂ ਮੁੱਢਲੇ ਤੌਰ ਤੇ ਪਹਿਲੋਂ ਸਵਾਰੀਆਂ ਨੂੰ ਜਿਹੜੇ ਇੰਜਰੀ ਨੂੰ ਚੁੱਕ ਕੇ ਹਸਪੀਟਲ ਭੇਜਿਆ।
ਕੀ ਨਾਮ ਹੈ?
ਸਤਪਾਲ।
ਕੀ ਕਹਿਣਾ ਚਾਹਣਾ ਜਿਹੜਾ ਤੁਸੀਂ ਕ- ਕਾਹਦੇ ਡਰਾਈਵਰ ਹੈਗੇ ਹੋ? ਨਹੀਂ
ਮੈਂ ਘੋੜੇ ਦਾ ਡਰਾਈਵਰ ਆ ਜੀ।
ਹੂੰ, ਕੀ ਮਾਮਲਾ ਕੀ ਹੈ ਜਿਹੜਾ ਹਾਦਸਾ ਹੋਇਆ ਜ਼ਿੰਮੇਦਾਰ?
ਮਾਮਲਾ ਜੀ ਆਇਆ, ਬੱਸ ਜਾਂਦੀ ਸੀਗੀ, ਮੂਹਰੇ ਜਾਂਦੀ ਸੀ ਟਰਾਲੀ ਆ ਇੱਟਾਂ ਵਾਲੀ, ਇਹ ਬੱਸ ਟਰਾਲੀ 'ਚ ਵੱਜੀ। ਟਰਾਲੀ ਵੱਜ ਕੇ ਘੁੰਮ ਕੇ ਮਗਰ ਬੱਸ ਦੇ ਮੈਂ ਆਉਂਦਾ ਸੀਗਾ, ਧੁੰਦ ਵਾਲੀ ਸੀ, ਜਦ ਹੀ ਬ੍ਰੇਕਾਂ ਮਾਰੀਆਂ ਮੈਂ ਜਾਂਦੀ ਬ- ਵਿੱਚ ਵੱਜੀ ਜੀ।
ਕਿੰਨੇ ਜਣੇ ਮੌਤ ਹੈਗੀ ਹੈ ਇਹਦੇ ਚ ਹੋਈ ਹੈ, ਕਿੰਨੇ ਜ਼ਖਮੀ?
ਇੱਕ ਇੱਕ ਜਾਣੇ ਦੀ ਆ ਗਈ ਦੀ।
ਇਹ ਗਲਤੀ ਕਿਹਦੀ ਮੰਨਦੇ ਹੈਗੇ?
ਗਲਤੀ ਜੀ ਹੁਣ ਬੱਸ ਵਾਲੀ ਦੀ ਹੈ, ਜਦੋਂ ਇੱਕ ਰਾਤ ਬ੍ਰੇਕਾਂ ਮਾਰਦੇ।
ਪਹਿਲਾਂ ਐਕਸੀਡੈਂਟ ਬਾਈ ਦੋ ਹੋਏ ਪਏ ਨੇ, ਉਹਨਾਂ ਦੀ ਹੈ ਗਲਤੀ, ਮਗਰ ਲਿਆ ਕੇ ਧੁੰਦ ਚ
ਇਹ ਤੁਸੀਂ ਕਿੱਧਰੋਂ ਕਿੱਧਰੋਂ ਜਾ ਰਹੇ ਸੀਗੇ?
ਮੈਂ ਤਾਂ ਇੱਧਰੋਂ ਆਉਂਦਾ ਸੀਗਾ ਬਰਨਾਲਿਓਂ, ਜਾਣਾ ਸੀ ਇੱਧਰ ਨੂੰ ਰਾਏਕੋਟ ਨੂੰ।
ਇਹ ਮਤਲਬ ਇਹ ਇੱਥੇ ਪਹਿਲਾਂ ਇੱਕ ਟੈਂਪੂ ਖੜਾ ਸੀ, ਉਹ ਸਾਈਡ ਤੇ ਸ਼ੀਸ਼ੇ ਸਾਫ਼ ਕਰੀ ਜਾਂਦਾ ਸੀ, ਅਸੀਂ ਟੈਂਪੂ ਦੇ ਨਾਲ ਸੀ ਇਹਦੇ। ਉਹ ਰੋਡਵੇਜ ਦੀ ਆਹ ਟਰਾਲੀ ਜਾਂਦੀ ਸੀ ਇੱਧਰ ਨੂੰ ਤੁਰੀ, ਰੋਡਵੇਜ ਗੱਡੀ ਸੀ ਤੇਜ਼, ਰੋਡਵੇਜ ਨੇ ਮਾਰੀ ਟਰਾਲੀ ਦੇ ਵਿੱਚ, ਟਰਾਲੀ ਦੇ ਵਿੱਚ ਵੱਜ ਕੇ ਤੇ ਖੜ ਗਈ। ਬਾਈ ਮਗਰ ਆਉਂਦਾ ਸੀ, ਇਹ ਵੀ ਸਲੋ ਸੀ, ਅਹ ਘੋੜੇ ਦੀ ਕੋਈ ਗਲਤੀ ਨਹੀਂ ਆ ਗਈ, ਸਾਈਡ ਤੇ ਆਉਂਦਾ ਸੀ, ਸਲੋ ਆਉਂਦਾ ਸੀ। ਉਸ ਤੋਂ ਬਾਅਦ ਘੋੜਾ ਜਿਹੜਾ ਇਹਦੇ ਵਿੱਚ ਵੱਜ ਗਿਆ, ਮਤਲਬ ਬੱਸ ਦੇ, ਬੱਸ ਤੋਂ ਬਚਾਉਂਦੇ ਬਚਾਉਂਦੇ ਤੋਂ ਇੱਧਰ ਕਾਰ ਆ ਗਈ ਘੋੜੇ ਦੇ ਮੂਹਰੇ, ਕਾਰ ਨੂੰ ਬਚਾਉਂਦੇ ਬਚਾਉਂਦੇ ਤੋਂ ਘੋੜਾ ਇਹ ਤੋਂ ਥੱਲੇ ਲੈ ਗਿਆ ਬਾਈ ਜੀ।
ਹੱਥ ਪਰ ਵਿੱਚ ਨਾ ਰੱਖ।
ਤੇ ਬਸ ਉਹ ਤੋਂ ਥੱਲੇ ਲੈਂਦਾ ਕਰਕੇ ਉਹ ਇਹ ਘੋੜਾ ਉਹ ਟੈਂਪੂ 'ਚ ਵੱਜਿਆ, ਉਹ ਖੋਖੇ ਦੇ ਵਿੱਚ ਧੱਕ ਕੇ ਲੈ ਗਿਆ ਟੈਂਪੂ।
ਗਲਤੀ ਕਿਹਦੀ ਮੰਨਦੇ ਆ ਇਹ?
ਗਲਤੀ ਰੋਡਵੇਜ ਦੀ ਹੈ ਜੀ, ਸਾਰੀ ਟੋਟਲ ਗਲਤੀ ਰੋਡਵੇਜ ਦੀ ਹੈ।
ਇਹ ਜਾਣੀ ਕਿੰਨੇ ਜਣੇ ਡੈਥ ਹੋਈ ਹੈ, ਕਿੰਨੇ ਜ਼ਖਮੀ ਹੋਏ?
ਇੱਕ ਇੱਕ ਦੀ ਡੈਥ ਹੋਈ ਹੈ ਜੀ ਹਜੇ ਤਾਂ, ਬਾਕੀ ਕੁਛ ਸਵਾਰੀਆਂ ਹਜੇ ਸਾਨੂੰ ਪੂਰਾ ਪਤਾ ਨਹੀਂ ਕਿੰਨੀ ਦਾ।
ਜਿਹੜੀ ਉਹ ਔਰਤ ਉੱਥੇ ਖੜੀ ਸੀਗੀ ਉਹ।
ਉਹ ਹਾਂ, ਉਹ ਜਨਾਨੀ ਦੀ ਡੈਥ ਹੋਈ ਹੈ ਜੀ, ਲੜਕੀ ਦੀ।
ਕਿੱਥੋਂ ਦੀ ਰਹਿਣ ਵਾਲੇ, ਕੋਈ ਪਤਾ?
ਨਹੀਂ ਜੀ, ਉਹਦੇ ਬਾਰੇ ਕੋਈ ਪਤਾ ਨਹੀਂ।
ਬਾਕੀ ਸਵਾਰੀਆਂ ਪਹਿਲਾਂ ਹੀ ਬੱਟਾ ਸੀ ਬੱਸ ਦੇ ਵਿੱਚ।
ਸਵਾਰੀਆਂ ਸਵਾਰੀਆਂ ਰੋਡਵੇਜ ਦੀਆਂ ਹੈਗੀਆਂ ਸੀ ਫੱਟੜ, ਉਹਨਾਂ ਨੂੰ ਜਿਹੜੇ ਇਲਾਜ ਪਹੁੰਚਾਇਆ ਗਿਆ ਬਰਨਾਲੇ, ਤੇ ਪ੍ਰਸ਼ਾਸਨ ਵੀ ਆ ਗਿਆ ਸੀ ਇੱਥੇ, ਉਹਨਾਂ ਨੇ ਵੀ ਬਹੁਤ ਹੈਲਪ ਕਰੀ ਆ।
ਉਹ ਫਿਰ ਬੱਸ ਦੇ ਵਿੱਚ।
ਇਹ ਬੱਸ ਕਿੱਧਰੋਂ ਕਿੱਧਰੋਂ ਜਾ ਰਹੀ ਸੀ?
ਬੱਸ ਇਹ ਇੱਧਰ ਨੂੰ ਜਾ ਰਹੀ ਸੀ ਆਪਣੇ ਰਾਏਕੋਟ ਸਾਈਡ ਨੂੰ ਜੀ, ਲੁਧਿਆਣੇ ਨੂੰ, ਬਰਨਾਲੇ ਤੋਂ ਆਈ ਰੋਡ।
ਡੱਬਵਾਲੀ ਬਠਿੰਡਾ ਨੈਸ਼ਨਲ ਹਾਈਵੇ ਤੇ ਭਿਆਨਕ ਹਾਦਸਾ ਹੋਇਆ, ਜਿੱਥੇ ਕਿ ਸੰਘਣੀ ਧੁੰਦ ਦਾ ਕਾਰਨ ਦੱਸਿਆ ਜਾ ਰਿਹਾ। ਪਿੰਡ ਰੁਲਦੂਵਾਲਾ ਨੇੜੇ ਟਰੱਕ ਤੇ ਕਾਰ ਦੀ ਭਿਆਨਕ ਟੱਕਰ ਹੋਈ ਹੈ। ਤੇ ਚਾਰ ਜਣੇ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਕਾਰ ਦੇ ਵਿੱਚ ਬੈਠੇ ਚਾਰ ਜਣਿਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਸਮਾਜ ਸੇਵੀ ਸੰਸਥਾਵਾਂ ਦੀ ਐਂਬੂਲੈਂਸਾਂ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ। ਸੋ ਬਠਿੰਡਾ ਦੇ ਵਿੱਚ ਸੰਘਣੀ ਧੁੰਦ ਕਰਕੇ ਹਾਦਸਾ ਵਾਪਰਿਆ। ਡੱਬਵਾਲੀ ਬਠਿੰਡਾ ਨੈਸ਼ਨਲ ਹਾਈਵੇ ਤੇ ਭਿਆਨਕ ਹਾਦਸਾ ਵਾਪਰਿਆ, ਜਿੱਥੇ ਕਿ ਸਮਾਜ ਸੇਵੀ ਸੰਸਥਾਵਾਂ ਦੀ ਐਂਬੂਲੈਂਸਾਂ ਨੇ ਇਹਨਾਂ ਵਿਅਕਤੀਆਂ ਨੂੰ ਹਸਪਤਾਲ ਪਹੁੰਚਾਇਆ। ਦੱਸਦੇ ਕਿ ਜੋ ਕਿ ਕਾਰ ਦੇ ਅੰਦਰ ਬੈਠੇ ਹੋਏ ਸਨ ਵਿਅਕਤੀ ਬੇਹੱਦ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਸੋ ਸੰਘਣੀ ਧੁੰਦ ਕਰਕੇ ਹਾਦਸਾ ਵਾਪਰਿਆ। ਪਿੰਡ ਰੁਲਦੂਵਾਲਾ ਨੇੜੇ ਕਾਰ ਅਤੇ ਟਰੱਕ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ। ਚਾਰ ਜਣੇ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਫਿਲਹਾਲ ਗੰਭੀਰ ਵਿਅਕਤੀਆਂ ਨੂੰ ਹਸਪਤਾਲ ਜੇਰੇ ਇਲਾਜ ਦੇ ਲਈ ਭੇਜ ਦਿੱਤਾ ਗਿਆ ਹੈ।